ਲਓ ਵੀ ਮਿੱਤਰੋ, ਤੁਰ ਪਏ ਜੇ ਆਪਾਂ ਆਗਰਿਓਂ। ਧੁੰਦ ਹਲੇ ਘੱਟ ਜੇ, ਕੋਈ ਪਤਾ ਨਹੀਂ ਕਿੰਨੀ ਕੁ ਧੁੰਦ ਪੈ ਸਕਦੀ ਹੈ। ਨਾਲ ਆਪਣੇ ਅੰਕਲ ਜਿੰਦਰ। ਚੈੱਕ ਕਰੋ, ਚੈੱਕ ਕਰੋ। ਕਾਫਲਾ ਅੱਗੇ ਆਪਣੇ।
ਭਾਈ ਯਾਰ, ਮਸਲਾ ਕੋਈ ਨਹੀਂ ਹੈ। ਥੋੜ੍ਹੀ ਤੱਕ ਹੋ ਜਾਣਾ।
ਸਹੀ ਗੱਲ।
ਤੇ ਬੰਦੇ ਨੂੰ ਬੰਦਾ ਨਹੀਂ ਨਜ਼ਰ ਆਉਣਾ। ਧੁੰਦ ਦੇ ਵਿੱਚ ਦਿਸੇ ਬੰਦੇ ਨੂੰ ਨਾ ਬੰਦਾ।
ਜੋ ਸਾਰੇ ਜਾਗ ਰਹੇ ਆ, ਚੈੱਕ ਕਰੋ ਤੁਸੀਂ। 5 ਵੱਜ ਚੁੱਕੇ ਆ, ਸ਼ਿਫਟ ਚੇਂਜ ਹੋਣ ਦਾ ਟਾਈਮ ਹੋ ਗਿਆ। ਲਓ ਵੀ ਮਿੱਤਰੋ, ਸਵੇਰ ਦੇ ਵੱਜ ਗਏ ਜੇ 6:30 ਤੇ ਲੱਗੇ ਹੁਣ ਅਸੀਂ ਤੁਰਨ। ਤੇ ਹੁਣ ਡਰਾਈਵਰ ਬਦਲ ਗਿਆ ਆਪਣਾ, ਹੁਣ ਵਾਰੀ ਮੇਰੀ ਆ ਤੇ ਹੁਣ ਜਾਂਦੇ ਆ। ਹਾਂ।
8-9 ਵਜੇ ਤੱਕ ਚਲਾ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਹੁਣ। ਇੱਥੋਂ ਰਹਿ ਗਿਆ ਪਟਨਾ ਸਾਹਿਬ 400 ਕਿਲੋਮੀਟਰ। ਤੇ ਸਭ ਤੋਂ ਅਗਾੜੀ ਸਾਡੇ ਵਾਲੀ ਗੱਡੀ ਆ।
50,000 ਰੁਪਇਆ ਮੰਦਾ ਲੈ ਕੇ ਐਡਵਾਂਸ ਲਵਾਓ।
ਆਹ ਅੰਕਲ ਨੇ ਧੁੰਦ 'ਚ ਵੀ ਗੱਡੀ ਫੈਂਟੀ ਆ।
ਇਹ ਧੁੰਦ ਦੇ ਮੂਹਰੇ ਹਟਦਾ ਨਹੀਂ
ਇਹ। ਧੁੰਦ ਪਣ ਮਹਿਕਮਾ ਆਇਆ ਇਹ।
ਇਹ ਐਂ ਗੱਡੀ ਚਲਾਉਂਦਾ, ਐਂ ਗਾੜੀ ਹੋ ਗਏ।
ਧੁੰਦ ਦੇ ਆ, ਧੁੰਦ ਦੇ।
ਆਪ ਖਾਓ, ਨਾਲੇ ਸਾਨੂੰ ਵੀ ਖਵਾਓ।
ਆਹੋ, ਸਹੀ ਗੱਲ ਆ ਕਿ 35 ਕਿਲੋਮੀਟਰ ਰਹਿ ਗਏ ਆਂਟੀ ਬੱਸ ਅਗਾੜੀ।
ਪਨੀਰ ਭੁਰਜੀ ਕਰ ਲਓ, ਸ਼ਾਹੀ ਪਨੀਰ ਕਰ ਲਓ।
ਵੇਖੋ, ਆਹ ਪਰਲੇ ਬੰਨੇ ਰੋਡ ਆ, ਇੱਧਰ ਪੰਪ ਆ HP ਦਾ। ਤੇ ਸੰਗਤ ਗਈ ਆ ਉੱਥੇ ਮੂੰਹ ਮਾਂਹ ਧੋਣ ਤੇ ਫੇਰ ਤੁਰਦੇ ਆ ਮੈਂ ਇੱਥੋਂ। ਲਓ ਵੀ ਮਿੱਤਰੋ, ਇੱਥੇ ਰੁਕੇ ਹਾਂ ਚਾਹ ਪੀਣ ਵਾਸਤੇ, ਰੈਸਟ ਏਰੀਆ ਇੱਥੇ ਬਣਿਆ। ਇੱਥੇ ਚਾਹ, ਇੱਥੇ ਕੰਮ ਬੜਾ ਮਹਿੰਗਾ ਆ ਤੇ ਆ 20 ਰੁਪਈਆਂ ਦਾ ਕੱਪ ਚਾਹ ਦਾ, ਤੇ ਚਾਹ ਵੀ ਕਿਸੇ ਕੰਮ ਦੀ ਨਹੀਂ। ਤੇ ਜਿਹੜਾ ਸੈਂਡਵਿਚ ਜਿਹੜਾ ਹੁੰਦਾ ਵਾ, ਉਹ 60 ਰੁਪਈਆਂ ਦਾ ਇੱਕ, ਜਿਹੜਾ 12-20 ਰੁਪਈਆਂ ਦਾ ਮਿਲਦਾ। ਬਹੁਤ ਕੰਮ ਮਹਿੰਗਾ ਇੱਥੇ। ਨਾਲ ਇੱਕ ਨਾਲੇ ਬਾਬਿਆਂ ਦੀਆਂ ਗੱਡੀਆਂ ਵੀ ਲੱਗੀਆਂ ਇੱਥੇ, ਕਰੋ ਚੈੱਕ।
ਇੱਕ ਚਾਹ ਨਾ ਹੋਵੇ।
ਇੱਕ ਆਹ ਵਾ, ਇੱਕ ਆਹ ਵਾ, ਉਹ ਆਪਣੀ ਲੱਗੀ ਗੱਡੀ ਆ ਉਹ ਸਾਹਮਣੇ। ਲਓ ਵੀ ਮਿੱਤਰੋ, ਇੱਥੋਂ ਰਹਿ ਗਿਆ ਪਟਨਾ ਸਾਹਿਬ 320 ਕਿਲੋਮੀਟਰ। ਆਪਾਂ ਤੁਰੇ ਜਾਣੇ ਆ ਜੇ। ਗੱਡੀਆਂ ਆਪਣੀ ਥੋੜ੍ਹੀਆਂ ਪਿਛਾਂਹ ਰਹਿ ਗਈਆਂ ਅੱਧੀਆਂ, ਤੇ ਅੱਧੀਆਂ ਅਗਾੜੀ ਆ ਆਪਣੇ ਤੋਂ। ਬਾਕੀ ਆਪਾਂ ਤੁਰੇ ਜਾਣ ਡਏ ਆ। ਰੋਡ ਬਹੁਤ ਵਿਹਲਾ ਏ। ਇੱਥੇ ਬੰਦਾ ਗੱਲਾਂ ਬਾਤਾਂ ਕਰਦਾ ਰਹੇ, ਫੇਰ ਹੀ ਬੰਦਾ ਠੀਕ ਰਹਿੰਦਾ, ਨਹੀਂ ਤੇ ਨੀਂਦ ਨਹੀਂ ਆਉਂਦੀ ਮੁੜ ਕੇ। ਇੱਥੇ ਖੁੱਲ੍ਹਾ ਰੋਡ ਹੈ ਨਾ, ਤਾਂ ਕਰਕੇ।
ਲਓ ਵੀ ਮਿੱਤਰੋ, ਆਪਾਂ ਤੇਲ ਪਾਉਣੇ ਹੁਣ ਗੱਡੀ ਆਪਣੀ 'ਚ, ਦੂਜੀ ਗੱਡੀ ਵੀ ਆ ਗਈ ਹੈ ਆਪਣੀ। ਤੇ 100 ਲੀਟਰ ਪਾ ਲੈਂਦੇ ਹਾਂ, 100 ਲੀਟਰ ਨਾਲ ਬੜੇ ਅਰਮਾਨ ਨਾਲ ਪਹੁੰਚ ਜਾਣੀ ਇਹ ਪਟਨਾ sahib। ਤੇ ਬਾਬੇ ਵੀ ਇੱਥੇ ਹੀ ਆ ਵੇਖੋ ਸਾਰੇ। ਵੇਖੋ ਮਿੱਤਰੋ, ਆ ਜੇ ਗੰਗਾ ਨਦੀ, ਚੈੱਕ ਕਰੋ ਇੱਧਰ। ਉਹ ਮਾਰਿਆ ਭੁਆਂਗੇ 10 ਰੁਪਏ।
ਭੈਣ ਚੋਦ ਰਾਹ ਹੀ ਸੁੱਟਦਾ ਚੱਲ ਸਾਲਾ, ਸੁੱਕੇ ਨਾ ਸੁੱਟਦਾ ਸਾਲੇ ਨੇ।
ਧੁੰਦ ਪਈ ਹੈ ਨਾ। ਵੇਖੋ ਵੀ ਮਿੱਤਰੋ, ਗੰਗਾ ਨਦੀ ਚੈੱਕ ਕਰੋ ਤੁਸੀਂ, ਬਹੁਤ ਜਾਮ ਲੱਗਾ ਹੈ ਗਾੜੀ। ਲਓ ਵੀ ਮਿੱਤਰੋ, ਆਪਾਂ ਇੱਥੋਂ ਤੁਰ ਪਏ ਜੇ ਤੇ ਜਾ ਕੇ ਹੁਣ ਵੇਖਦੇ ਗਾਂਹ ਮਾਹੌਲ ਚਾਲ ਕੀ ਆ। ਤੇ ਆਹ ਹੁਣ ਜਿਹੜਾ ਰੋਡ ਆ ਨਾ, ਇਹ ਸਿੱਧਾ ਪਟਨਾ sahib ਜਾਣਾ ਹੁਣ। ਓਹੋ, ਉਹ ਗਾੜੀ ਬਾਬੇ ਨੇ ਗੱਡੀਆਂ ਵੀ ਲੰਘ ਗਈਆਂ ਸਾਰੀਆਂ। ਗਾਂਹ ਬਾਬੇ ਨੇ ਵੀ ਲੰਗਰ ਲੱਗਾ ਗਾੜੀ ਜਾ ਕੇ।
ਸ਼ੀਸ਼ਾ ਵੇਖੀ।
ਬਾਕੀ ਹੁਣ ਜਾ ਕੇ ਵੇਖਦੇ ਕੀ ਹਿਸਾਬ ਕਿਤਾਬ ਆ ਗਾੜੀ।
ਬਾਬਿਆਂ ਦੀ ਗੱਡੀ ਓਏ।
ਓ ਬਾਬੇ ਦੀ ਗੱਡੀ ਆ ਗਈ ਇੱਕ ਹੋਰ ਆਵੇ। ਲਓ ਵੀ ਮਿੱਤਰੋ, ਆਪਣੀ ਦੂਜੀ ਗੱਡੀ ਵੀ ਆ ਗਈ, ਚੈੱਕ ਕਰੋ ਇੱਧਰ। ਓ ਮਾਈ ਗॉड। ਲਓ ਵੀ ਮਿੱਤਰੋ, ਆ ਗਈ ਹੈ ਸਾਰ ਨਦੀ। ਇੱਥੋਂ ਗਾਂਹ ਨੂੰ ਸਿੱਧਾ ਬਿਹਾਰ। ਇਹ ਲਾਗੇ ਲਾਗੇ ਸਿੱਧੀ ਹੁਣ ਜਾ ਕੇ ਨਿਕਲਣੀ ਆ ਪਟਨਾ ਹੀ ਆਹ ਵਾਲੀ। ਤੁਹਾਨੂੰ ਆ ਵਲੌਗ ਹੀ ਵਿਖਾਵਾਂ ਅਗਲੇ 'ਚ, ਜਦੋਂ ਆਪਾਂ ਜਾਣਾ ਉਧਰ। ਵੇਖੋ ਕਿੱਡੇ ਕਿੱਡੇ ਬੇੜੇ ਪਏ ਅੰਦਰ ਇਹਦੇ। ਆ ਵੇਖੋ, ਵੇਖੋ ਇੱਧਰ। ਧੁੰਦ ਬਹੁਤ ਜ਼ਿਆਦਾ ਪਈ ਆ। ਇੱਧਰ ਰੇਤਾ ਬੜੀ ਚੱਲਦੀ, ਰੇਤਾ ਬਰਾਊਨ ਬਰਾਊਨ ਕਲਰ ਦੀ। ਰੇਤਾ ਮਾਫੀਆ, ਲੰਗਰ ਮਾਫੀਆ। ਲਓ ਵੀ ਮਿੱਤਰੋ, ਇੱਥੋਂ ਰਹਿ ਗਿਆ ਜੀ 11 ਕਿਲੋਮੀਟਰ ਤੇ ਪਟਨਾ sahib ਆਪਾਂ ਪਹੁੰਚ ਗਏ ਹਾਂ ਹਿਸਾਬ ਨਾਲ। ਅੰਕਲ ਲਾਈਟਾਂ ਛੱਡ ਲੈ ਵੱਡੀਆਂ। ਲਓ ਵੀ ਮਿੱਤਰੋ, ਪਟਨਾ sahib Gurdwara ਰਹਿ ਗਿਆ ਇੱਥੋਂ 17 ਕਿਲੋਮੀਟਰ ਸਾਰਾ। ਤੇ ਹੁਣ ਅਸੀਂ ਤੁਰੇ ਜਾਣ ਡਏ ਆ। ਆਹ ਨਾਲ ਰੋਡ ਵੇਖੋ ਤੁਸੀਂ, ਚੈੱਕ ਕਰੋ ਇੱਧਰ। ਆਹ ਸਾਰੀ ਪਟਨਾ ਸਿਟੀ ਆ ਵਾਲੀ, ਕਰੋ ਚੈੱਕ ਇੱਧਰ। ਓ ਹੋ ਹੋ ਹੋ, ਰੋਡ ਬੜੇ ਗੰਦੇ ਆ। ਦੇਖੋ ਇੱਧਰ ਚੈੱਕ ਕਰੋ। ਆਹ ਨਾਲ ਬਾਬੇ ਨੇ ਗੱਡੀ ਜਾਣ ਡਈ ਇੱਕ।
ਕਰੋ ਵੀ ਚੈੱਕ ਮਿੱਤਰੋ। ਉਹ ਦੀਗਾ। ਕਰੋ ਵੀ ਚੈੱਕ, ਆ ਜੇ ਕੰਗਣ ਨਦੀ ਆ ਵਾਲੀ। ਹਨੇਰਾ ਗਾ, ਹਨੇਰੇ ਵਿੱਚ ਦਿਖਣੀ ਨਹੀਂ। ਅਜਾਂ ਦਿਖਣੀ ਨਹੀਂ ਆ, ਕਿਉਂਕਿ ਆਪਣਾ ਮੋਬਾਈਲ ਮਾੜਾ ਥੋੜਾ ਜਿਹਾ। ਤੇ ਇਹ ਇੱਥੇ ਜਾਣੀ ਆ ਸਿੱਧੀ ਪਟਨਾ sahib ਵੀ ਗੁਰਦੁਆਰੇ। ਆ ਚੋਰ ਬੈਠੇ ਬਿਹਾਰ ਦੇ, ਬਿਹਾਰ ਦੇ ਚੋਰ ਆ ਵਾਲੇ। ਥਾਂ ਥਾਂ ਤੇ ਬੈਠੇ
ਪੌੜੀਆਂ ਤਾਂ ਚੇਤਾ ਹੀ ਨਾ ਇਧਰਲੇ ਪਾਸੇ ਘੋੜਸਵਾਰ ਹੁੰਦੀ ਹਾਂ।
ਰਹਿ ਗਏ ਇੱਥੇ, ਬਸ ਥੋੜਾ ਰਹਿ ਗਿਆ ਆਪਾਂ ਹੁਣ। ਅਟਲ ਪਥ, ਉਹ ਲਿਖਿਆ ਅਟਲ ਪਥ। ਆਏ ਮਿੱਤਰੋ ਚੈੱਕ ਕਰੋ, ਆਏ
चेक करो बिहार का शहर, यहाँ के मीठे मीठे गोलगप्पे, मीठी मीठी गलगंद,
ਬਿਹਾਰ ਸ਼ਹਿਰ। ਡਬਲ ਡਬਲ ਡੱਕਰ ਬਸ।
मीठा गजरेला और
ਜਾਣ ਦਿਓ ਅੰਕਲ, ਜਾਣ ਦਿਓ।
मीठी बात,
ਦੇਖੋ ਇੱਧਰ ਆ ਜੇ ਬਿਹਾਰ ਦਾ ਰੌਣਕ ਮੇਲਾ, ਚੈੱਕ ਕਰੋ ਇੱਧਰ ਤੁਸੀਂ।
ये भी गंगा
ਉਹ ਸਾਹਮਣੇ ਦਿਖਾਓ
ਓ ਮਾਈ ਗॉड,
ਤਾਜ ਮਹਿਲ ਕਰ
ਸੋ ਪ੍ਰੀਟੀ। ਦੂਜਾ ਕੀ ਲੈਂਦੇ ਨੇ ਨਾ ਲੈ ਲਾਈਟਸ।
ਲੈਟਿਸ
you pretty full Indian.
ਓਹੋ, ਚੱਲ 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 ਅੰਕਲ, ਖਿੱਚ ਕੇ ਰੱਖ ਮਾੜੀ ਜੀ ਭੈਣ।
ਹਾਏ ਅੱਲਾ,
ਚੱਲ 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 ਚੱਲ। ਔਰ ਲਿਖਿਆ ਓਏ ਗੰਗਾ, ਗੰਗਾ ਪੱਠ, ਉਹ ਪੱਥ।
ਵਾਹ।
ਇੱਕ ਤੇ ਹਿੰਦੀ ਨਹੀਂ ਹੁੰਦੀ ਭਰਾ ਨੂੰ। ਆਹ ਵੇ ਲਿਖਿਆ
ਬਾਬਾ
ਆ ਇਹਨਾਂ ਮਹਾਤਮਾ ਗਾਂਧੀ ਪੰਜਾਬ ਦਾ।
ਆ ਉੱਤੇ ਦਿਖਾਓ ਹਿੰਦੀ ਹੁਣ।
ਯੂਪੀ ਗੰਗਾ ਪਥ देखिए, बहुत बढ़िया।
मीठी बात, बात,
अब हम हिंदी बोलेंगे,
ਇਹ ਬਣੀ ਹੈ ਬਾਤ ਬਾਬੂਆ।
अब हम हिंदी बोलेंगे यहाँ पे आके।
ये भी गंगा। बिहार में आने का आपका स्वागत है।
ਆਗੇ ਬੋਲੇ।
बिहार में आपका आने का यहाँ स्वागत है। आइए आप शहर में आनंद मानिए।
ये देखिए, हम पहुंच गए हैं गंगा पथ। जो रह गया मित्रों थोड़ा ही गुरुद्वारा साहब। ਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਪਹਿਲਾਂ ਹੀ ਛਕਣਾ ਲੰਗਰ, ਕਿਉਂਕਿ ਸਵੇਰ ਦਾ ਕੋਈ ਖਾਧਾ ਨਹੀਂ ਅੱਜ।
ਵੇਲਾ ਉਹ ਕਿਹੜਾ
ਤੇਰੇ ਵਿੱਚ ਚਾਹ ਹੀ ਪੀਤੀ ਸਵੇਰੇ ਕੱਲੀ। ਲਾਈਟਾਂ ਬੜੀਆਂ ਸੋਹਣੀਆਂ ਲੱਗਣੀਆਂ, ਵੇਖੋ ਮਿੱਤਰੋ, ਤੋੜ ਹੀ ਲੱਗੀਆਂ।
ਗਾਣਾ ਪੇਂਟ ਹੋਇਆ ਬਾਹਣਾ ਹੁੰਦੀ।
ਫੇਰ ਰੁਕ ਜਾ।
ਲਓ ਵੀ ਮਿੱਤਰੋ, ਹਾਂ
ਆਉਂਦੇ
ਆਉਂਦੇ ਅੰਕਲ, ਕੱਢਿਆ ਮੈਂ ਹੱਥ ਇੱਧਰ।
ਮਿੱਤਰੋ, ਉਹ ਗੱਡੀ ਆਪਣੀ ਦੂਜੀ ਜਾਣ ਡਈ, ਚੈੱਕ ਕਰੋ ਜਰਾ। ਹੋਰ ਗੱਡੀ ਫੈਨ ਕੇ ਰੱਖਣੇ ਆ। ਆ ਭਈਆਂ ਦੀ ਵੇਲਾ ਕਿੰਨੀ ਬੜੀ ਭੈੜੀ ਆਦਤ ਹੈ ਇੱਥੇ ਲਾ ਕੇ। ਕਰੋ ਵੀ ਚੈੱਕ ਮਿੱਤਰੋ, ਫੈਕਟਰੀ ਕੋਈ ਬਣ ਰਹੀ ਹੈ ਪੰਜਾਬ ਦਾ। ਉਹ ਦੂਜੇ ਹੀ ਇਹ ਬਾਜਾ ਜਿਹੜੇ ਹੁੰਦੇ ਆ ਪੁਲਾਂ ਦੇ ਹੁੰਦੇ ਨੀ ਉਹ ਫਲਾਈਓਵਰ ਦੇ, ਉਹ ਹੀ ਏ। ਆ ਫੇਰ ਆ ਗਿਆ ਇਹ ਭਈਆਂ ਦਾ ਠੇਕਾ। ਇਹ ਚੈੱਕ ਕਰੋ ਵੀ ਮਿੱਤਰੋ, ਇੱਕ ਹੋਰ ਪੁਲ ਆ ਗਿਆ ਗਾੜੀ, ਉਹ ਉਧਰ ਵੇਖੋ। ਚੱਲ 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 ਚੱਲ। ਆ ਮਿੱਤਰੋ, ਗੰਗਾ ਨਦੀ ਆ ਗਈ ਫੇਰ, ਚੈੱਕ ਕਰੋ ਇਧਰ ਹੁਣ। ਮੋਬਾਈਲ ਆਪਣਾ ਮਾੜਾ ਥੋੜਾ ਜਿਹਾ। ਲਓ ਵੀ ਮਿੱਤਰੋ, ਇੱਥੇ ਰਹਿ ਗਿਆ ਹੁਣ ਥੋੜਾ ਹੀ। ਚੈੱਕ ਕਰੋ, ਟਿਕਟੋਕਰ ਬਣੇ ਲੋਕ ਅੱਜ ਕੱਲ। ਬੰਦੇ ਸਾਡੇ ਨੂੰ ਆਲੂ ਵਾਲੇ ਪਰੌਂਠੇ ਦੇ ਸੁਪਨੇ ਆਉਂਦੇ ਇਹਨੂੰ।
ਚਾਹ ਪੀਣ ਲੱਗਾ ਸੀ, ਸੁਪਨਾ ਖੁੱਲ ਗਿਆ।
ਆਂਦਾ ਆਲੂ ਪਰੌਂਠੇ ਨਾਲ ਚਾਹ ਪੀਣ ਲੱਗਾ, ਸੁਪਨਾ ਖੁੱਲ ਗਿਆ।
ਬਾਬਿਆਂ ਮੁੜ ਕੇ ਕਾਲੋ ਦਿੱਤੀ ਇਹਨੂੰ।
ਚੱਲ ਕੋਈ ਨਹੀਂ, ਤੈਨੂੰ ਉੱਥੇ ਜਾ ਕੇ ਦਾਲ ਫੁਲਕਾ ਖਵਾਉਂਦੇ ਆਂ ਅਸੀਂ ਜਾ ਕੇ।
ਇਹਨੇ ਦਾਲ ਫੁਲਕੇ ਦਾ ਵੀ ਜਾਣਾ ਕਿਸੇ।
ਮੈਂ ਪੁੱਠਾ ਜ਼ਰੂਰ ਬੋਲਣਾ।
ਆਲੂ ਵਾਲੇ ਸੁਪਨੇ ਲਿਆਂਦਾ ਬਾਬਾ।
ਆ ਵੀ ਚੈੱਕ ਕਰੋ ਮਿੱਤਰੋ, ਰਹਿ ਗਿਆ ਜੇ 2 ਕਿਲੋਮੀਟਰ ਇੱਥੋਂ ਗੁਰਦੁਆਰਾ ਸਾਹਿਬ। ਲਓ ਮਿੱਤਰੋ, ਪਹੁੰਚ ਗਏ ਜੀ ਆਪਾਂ ਬਾਲੇ ਸਾਹਿਬ, ਗੁਰਦੁਆਰਾ ਸ੍ਰੀ ਪਟਨਾ sahib🙏🏽। ਵਾਹ ਸੱਚੇ ਪਾਤਸ਼ਾਹ। ਕਰੋ ਚੈੱਕ ਮਿੱਤਰੋ ਇਧਰ, ਵੇਖੋ ਇਧਰ।
ਸਹੀ ਗੱਲ ਹੈ।
ਲਓ ਵੀ ਮਿੱਤਰੋ, ਗੁੱਡ ਮਾਰਨਿੰਗ ਹੋ ਗਈ ਜੀ ਅੱਜ ਦੀ। ਚੈੱਕ ਕਰੋ ਇਧਰ, ਬਾਈ ਜਿਹੜੇ ਸੈਰਾਂ ਕਰਨ ਆਪਦੀਆਂ। ਉੱਠਦੇ ਘੜੀ ਕੁ ਨੂੰ ਹੁਣ, ਸੌਂ ਜਾਓ ਫੇਰ ਮਾਰ। ਮਿੱਤਰੋ, ਲੱਡੂ ਵਾਲੀਆਂ ਰੋਟੀਆਂ ਖਾਣੀਆਂ ਨੇ, ਲੱਡੂ ਵਾਲੀਆਂ? ਚੈੱਕ ਕਰੋ ਇਧਰ, बहुत गाड़ी है हमारे पास, ਚੈੱਕ ਕਰੋ।